ਗੱਲ ਪੱਕਾ ਕੋਈ ਨਾ ਕੋਈ ਹੈਗੀ ਆ। ਕੱਲ ਵੀ ਕਹਿੰਦੇ ਸੀ ਗੱਲ ਕਰਨੀ ਆ ਤੇ ਅਸੀਂ ਆਵਾਂਗੇ, ਤੇ ਅੱਜ ਹੁਣ ਕਹਿੰਦੇ ਤੇਰੇ ਨਾਲ ਇਕੱਲੇ ਨਾਲ ਗੱਲ ਕਰਨੀ ਆ।
ਪਹਿਲੇ ਨਾ ਮੇਰਾ ਵੀਰ ਗੱਲ ਧਿਆਨ ਨਾਲ ਸੁਣੀਂ ਪੂਰੀ ਤੇ ਫੇਰ ਆਪਣਾ ਫੈਸਲਾ ਦੇਵੀਂ।
ਦੱਸੋ ਤੇ ਸਹੀ। ਬੋਲਦੇ ਨਹੀਂ, ਕਿੱਥੇ ਗਏ ਸੀ ਤੁਸੀਂ? ਦੱਸੋ ਤੇ ਸਹੀ, ਕਿੱਥੇ ਗਏ ਸੀ? ਮੈਨੂੰ ਦੱਸੋ ਤੇ ਸਹੀ ਵੀ ਕੀ ਗੱਲ ਹੋਈ ਆ। ਨਾ ਤੁਸੀਂ ਦੱਸਣ ਡਏ ਕਿੱਥੇ ਗਏ ਸੀ, ਨਾ ਬੋਲਣ ਡਏ ਕੁਛ।
ਦੱਸਾਂ ਕੀ ਜੋਤ, ਮੁਖਤਿਆਰ ਭਾਜੀ ਆਏ ਸੀ ਬੰਬੀ ਤੇ, ਉਹ ਤੇ ਹੋਰ ਹੀ ਟੈਨਸ਼ਨ ਪਾ ਗਏ ਆ।
ਗੱਲ ਕੀ ਹੋਈ ਆ, ਮੈਨੂੰ ਦੱਸੋ ਤੇ ਸਹੀ।
ਰੁਪਿੰਦਰ ਦੇ ਸਹੁਰੇ ਗੱਡੀ ਮੰਗਣ ਡਏ ਆ।
ਗੱਡੀ ਮੰਗਣ ਡਏ ਆ? ਬੋਲਦੇ ਨਹੀਂ, ਐਡੀ ਵੱਡੀ ਗੱਲ ਹੋ ਗਈ ਤੇ ਪਰਮੀਤ ਦੀਦੀ ਮੇਰੇ ਕੋਲ ਆਏ ਸੀ, ਉਹਨਾਂ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਗੱਲ ਕੀਤੀ।
ਕਿਸੇ ਨੇ ਵੀ ਨਹੀਂ ਗੱਲ ਕੀਤੀ। ਪਰਮੀਤ ਤੇ ਮੁਖਤਿਆਰ ਭਾਜੀ ਤੇ ਚੱਲ ਹੋਏ ਬਗਾਨੇ, ਰੁਪਿੰਦਰ ਤੇ ਆਪਣੀ ਸੀ ਨਾ, ਉਹਨੇ ਨਹੀਂ ਸਾਨੂੰ ਆਪਣਾ ਸਮਝਿਆ। ਵੀ ਦੱਸ ਐਡੀ ਵੱਡੀ ਗੱਲ, ਜੇ ਤੈਨੂੰ ਕੁਛ ਕਹਿੰਦੇ ਆ, ਕੋਈ ਗੱਲਬਾਤ ਹੈਗੀ, ਤੂੰ ਸਾਨੂੰ ਦੱਸ ਸਿੱਧੀ ਗੱਲ। ਹੁਣ ਮੈਨੂੰ ਸਾਰੀ ਗੱਲ ਸਮਝ ਆਈ ਆ ਵੀ ਇਹ ਬੱਸੇ ਕਿਉਂ ਆਈ ਸੀ।
ਹੱਦ ਹੋ ਗਈ ਹੈ ਯਾਰ ਇਹਨਾਂ ਵਾਲੀ। ਵੀ ਜੇ ਤੈਨੂੰ ਕੋਈ ਤੰਗੀ ਪਰੇਸ਼ਾਨੀ ਆ, ਮੈਂ ਇਹਨੂੰ ਪੁੱਛ ਪੁੱਛ ਕੇ ਖੱਪ ਗਈ ਆ ਵੀ ਜੇ ਕੋਈ ਗੱਲ ਆ ਮੈਨੂੰ ਦੱਸ ਦੇ। ਨਾ ਤੇ ਉਹਨੇ ਕੋਈ ਦੱਸਿਆ, ਨਾ ਆਪਣੇ ਆਪ ਉਹ ਫੋਨ ਹੀ ਕਰਦੀ ਆ। ਫਿਰ ਬੰਦਾ ਉੱਥੇ ਕਵੇ ਵੀ ਕੀ? ਹੁਣ ਜੇ ਇਹ ਗੱਲ ਮੰਮੀ ਨੂੰ ਪਤਾ ਲੱਗੀ, ਉਹਨਾਂ ਹੋਰ ਫਿਕਰ 'ਚ ਪੈ ਜਾਣਾ ਆ।
ਨਹੀਂ ਨਹੀਂ, ਮੰਮੀ ਨੂੰ ਨਾ ਦੱਸਿਓ ਤੁਸੀਂ।
ਤੇ ਮੇਰੀ ਗੱਲ ਸੁਣੋ, ਜੇ ਉਹ ਗੱਡੀ ਮੰਗਦੇ ਆ ਤੇ ਇਸ ਚੀਜ਼ ਦਾ ਹੱਲ ਕਿੱਦਾਂ ਕਰਾਂਗੇ? ਸਾਡਾ ਤੇ ਪਹਿਲਾਂ ਹੀ ਕਰਜ਼ਾ ਨਹੀਂ ਲੱਥਾ ਅਜੇ।
ਕਰਜ਼ਾ ਤਾਂ ਨਹੀਂ ਲੱਥਾ, ਕੋਈ ਗੱਲ ਨਹੀਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਤੁਸੀਂ ਭਾਜੀ ਹੁਣਾਂ ਨੂੰ ਕਹਿਣਾ ਸੀ ਨਾ ਵੀ ਤੁਸੀਂ ਗੱਲ ਕਰੋ।
ਗੱਲ ਤੇ ਭਾਜੀ ਨੇ ਸਾਰੀ ਮੈਨੂੰ ਦੱਸੀ ਆ, ਕਹਿੰਦੇ ਮੈਂ ਬੜੀ ਵਾਰੀ ਸਮਝਾ ਸਮਝਾ ਕੇ ਵੇਖ ਲਿਆ ਵਾ। ਕਹਿੰਦੇ ਮੈਂ ਛਾਪ ਵੀ ਮੋੜ ਆਇਆ ਵਾਂ ਉਹਨਾਂ ਦੀ। ਉਹ ਤੇ ਕਹਿੰਦੇ ਮੈਨੂੰ ਇਹੋ ਹੀ ਉਹਨਾਂ ਨੇ ਬੰਨਿਆ ਸੀਗਾ ਬਸ ਛਾਪ ਦੇ ਕੇ ਕਿ ਤੂੰ ਛਾਪ ਪਵਾਈ ਆ, ਸਾਨੂੰ ਗੱਡੀ ਦਵਾ।
ਵੇਖ ਲਓ ਉਦਾਂ, ਮੈਂ ਤੁਹਾਨੂੰ ਉਦੋਂ ਕਹਿੰਦੀ ਹਾਂ ਨਾ ਵੀ ਉਹਦੀ ਸੱਸ ਬੁਝਾਰਤਾਂ ਜਿਹੀਆਂ ਪਾਉਂਦੀ ਆ, ਤੇ ਤੁਸੀਂ ਮੰਨਦੇ ਨਹੀਂ ਸੀ ਮੇਰੀ ਗੱਲ। ਤੁਸੀਂ ਕਹਿੰਦੇ ਸੀ ਕਿਸੇ ਵੇਲੇ ਬੰਦੇ ਦਾ ਸੁਭਾਅ ਹੁੰਦਾ ਵਾ। ਮੈਨੂੰ ਉਦੋਂ ਹੀ ਲੱਗਦਾ ਸੀ ਵੀ ਇਹ ਘਰ 'ਚ ਕੋਈ ਨਾ ਕੋਈ ਗੱਲ ਹੁੰਦੀ ਆ। ਜੇ ਉਦੋਂ ਤੁਸੀਂ ਮੇਰੀ ਗੱਲ ਮੰਨੀ ਹੁੰਦੀ ਨਾ, ਉਦੋਂ ਬਿਠਾ ਕੇ ਉਹਨਾਂ ਨੂੰ ਪੁੱਛ ਲੈਣਾ ਸੀ। ਜੇ ਭਾਜੀ ਛਾਪ ਤੱਕ ਮੋੜ ਆਏ ਆ ਨਾ, ਤੇ ਪਾਣੀ ਸਿਰ ਤੋਂ ਲੰਘ ਗਿਆ ਵਾ। ਹੁਣ ਕੁਝ ਨਾ ਕੁਝ ਹੱਲ ਕਰਨਾ ਪੈਣਾ ਵਾ। ਉੱਥੇ ਕੁੜੀ ਨੂੰ ਤੰਗ ਕਰਦੇ ਰਹਿਣਗੇ, ਉਹਨੇ ਤੇ ਕੋਈ ਦੱਸਣਾ ਨਹੀਂ।
ਮੈਂ ਵੀ ਇਹੋ ਚੀਜ਼ ਸੋਚਣ ਡਿਆ ਵਾਂ। ਚੱਲ ਕੋਈ ਗੱਲ ਨਹੀਂ, ਕਿੱਡੀ ਕੁ ਗੱਲ ਵਾ, ਗੱਡੀ ਆ ਨਾ, ਦੇ ਦਾਂਗੇ, ਕੋਈ ਗੱਲ ਨਹੀਂ। ਇਹ ਆ ਵੀ ਘੱਟੋ ਘੱਟ ਉਹਨੂੰ ਤੰਗ ਤਾਂ ਨਾ ਕਰਨਗੇ।
ਗੱਡੀ ਤੇ ਦੇ ਦਾਂਗੇ, ਕੋਈ ਗੱਲ ਨਹੀਂ, ਕਿਸੇ ਨਾ ਕਿਸੇ ਤਰੀਕੇ ਹੱਲ ਵੀ ਕਰ ਲਾਂਗੇ। ਪਰ ਜੇ ਇਦਾਂ ਹੀ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੇ ਰਹੇ ਤੇ ਫਿਰ ਕੱਲ ਨੂੰ ਉਹਨਾਂ ਹੋਰ ਵੱਡੀ ਮੰਗ ਰੱਖ ਲਈ ਤੇ ਫਿਰ ਕੀ ਕਰੋਗੇ? ਘਰ ਬਾਰ ਵੇਚ ਕੇ ਥੋੜੀ ਦੇ ਦੇਣਾ ਉਹਨਾਂ ਨੂੰ, ਤੁਸੀਂ ਆਪ ਸਿਆਣੇ ਜੇ।
ਭਾਵੇਂ ਅਸੀਂ ਲੋੜਾਂ ਉਹਨਾਂ ਦੀਆਂ ਪੂਰੀਆਂ ਕਰੀਏ ਤੇ ਭਾਵੇਂ ਨਾ ਕਰੀਏ, ਪਰ ਜਿਹੜਾ ਹੁਣ ਗੱਡੀ ਵਾਲਾ ਕੰਮ ਆ ਨਾ, ਇਹ ਕਰਨਾ ਹੀ ਪੈਣਾ ਵਾ। ਕਿਉਂ ਜਿਹੜੇ ਮੁੰਡੇ ਨੌਕਰੀ ਤੇ ਲੱਗੇ ਹੁੰਦੇ ਆ ਨਾ, ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ, ਪਿੰਡੋਂ ਸਾਰਿਆਂ ਨੂੰ ਇਹੋ ਤਾਂਘ ਹੁੰਦੀ ਆ ਵੀ ਅਸੀਂ ਗੱਡੀ ਦੇਣੀ ਆ। ਮੇਰੇ ਮਨ 'ਚ ਤੇ ਇਹ ਸੀਗਾ ਵੀ ਚੱਲ ਹੋ ਸਕਦਾ ਵੀ ਇਹਨਾਂ ਦਾ ਫਰਕ ਹੋਵੇ ਤੇ ਚੱਲ ਕੋਈ ਚੀਜ਼ ਦੀ ਮੰਗ ਨਾ ਕਰਨ। ਜੇ ਸਾਨੂੰ ਪਹਿਲਾਂ ਪਤਾ ਹੁੰਦਾ ਤੇ ਚੱਲ ਜਿੱਥੇ ਇੰਨੇ ਪੈਸੇ ਲਾਏ ਸੀ, ਥੋੜੇ ਜਿਹੇ ਪੈਸੇ ਹੋਰ ਚੁੱਕ ਲੈਂਦੇ, ਫਿਰ ਇਹ ਵੀ ਕੰਮ ਕਰ ਲੈਂਦੇ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਆ, ਤੁਸੀਂ ਜੋ ਵੀ ਕਰਨਾ ਆ ਸੋਚ ਸਮਝ ਕੇ ਹੀ ਕਰਨਾ ਵਾ। ਪਰ ਇੱਕ ਗੱਲ ਹੋਰ ਨਹੀਂ ਸਮਝ ਆਉਂਦੀ ਵੀ ਵਿਆਹ ਤੋਂ ਪਹਿਲਾਂ ਕਿਉਂ ਨਹੀਂ ਦੱਸਿਆ ਸਾਨੂੰ ਵੀ ਸਾਨੂੰ ਗੱਡੀ ਚਾਹੀਦੀ ਆ। ਜੇ ਸਾਨੂੰ ਪੁੱਗਦਾ ਹੁੰਦਾ ਤੇ ਅਸੀਂ ਕਰ ਲੈਂਦੇ, ਜੇ ਨਾ ਠੀਕ ਰਹਿੰਦਾ ਤੇ ਅਸੀਂ ਨਾ ਕਰਦੇ। ਘੱਟੋ ਘੱਟ ਆਹ ਵਾਲੀਆਂ ਜਿਹੜੀਆਂ ਹੁਣ ਮੁਸ਼ਕਲਾਂ ਆਉਂਦੀਆਂ ਵਾ, ਇਹ ਤੇ ਨਾ ਆਉਂਦੀਆਂ। ਰੁਪਿੰਦਰ ਵੀ ਆਪਣੇ ਘਰ ਸੁਖੀ ਰਹਿੰਦੀ। ਹੁਣ ਤੇ ਘੁੱਟ-ਘੁੱਟ ਕੇ ਮਰਨ ਵਾਲੀ ਗੱਲ ਆ।
ਤੁਸੀਂ ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ, ਮੰਮੀ ਨਾਲ ਅਸੀਂ ਕੋਈ ਗੱਲ ਨਹੀਂ ਕਰਨੀ, ਠੀਕ ਹੈ ਨਾ? ਜੇ ਉਹਨਾਂ ਨੂੰ ਪਤਾ ਲੱਗਾ ਨਾ, ਉਹਨਾਂ ਹੋਰ ਟੈਨਸ਼ਨ ਲੈਣੀ ਹੈ। ਤੇ ਮੈਂ ਨਾ ਹਵੇਲੀ ਜਾ ਕੇ ਪਹਿਲਾਂ ਸਭ ਤੋਂ ਪਹਿਲਾਂ ਰੁਪਿੰਦਰ ਨਾਲ ਗੱਲ ਕਰਾਂ। ਉਹ ਵੀ ਟੈਨਸ਼ਨ ਲੈਣ ਡਈ ਹੋਣੀ ਵੀ ਖਰੇ ਵੀਰ ਜੀ ਨੂੰ ਪਤਾ ਹੀ ਨਹੀਂਗਾ। ਉਹਦੀ ਟੈਨਸ਼ਨ ਲਾਉਣਾ ਵਾ ਵੀ ਕੋਈ ਗੱਲ ਨਹੀਂ, ਮੈਨੂੰ ਪਤਾ ਵਾ, ਗੱਲਬਾਤ ਕਰਕੇ ਆਪਾਂ ਕੋਈ ਨਾ ਕੋਈ ਹੱਲ ਕੱਢ ਲੈਂਦੇ ਆ।
ਮੈਂ ਕਰਦਾ ਕੋਈ।
ਠੀਕ ਹੈ ਨਾ?
ਆਹੋ, ਇਹ ਤੇ ਹੈ।
ਤੁਸੀਂ ਬੈਠੋ ਅੰਦਰ ਮੰਮੀ ਲਾਗੇ ਤੇ ਮੈਂ ਆ ਗਿਆ ਹੋ ਕੇ ਹਵੇਲੀ 'ਚ।
ਪਰ ਜੋ ਵੀ ਕਰੋਗੇ ਨਾ, ਸਾਰਿਆਂ ਦੀ ਸਲਾਹ ਨਾਲ ਕਰਿਓ।
ਸਲਾਹ ਨਾਲ ਕਰੂੰਗਾ, ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਹੁਣ।
ਮੈਂ ਸਾਰੇ ਰਸਤੇ ਤੁਹਾਨੂੰ ਪੁੱਛਦੀ ਆਉਂਦੀ ਆ ਵੀ ਕੀ ਗੱਲ ਹੋਈ ਹੈ ਜੋਬਨ ਨਾਲ, ਤੁਸੀਂ ਕੁਝ ਦੱਸਿਆ ਹੀ ਨਹੀਂ। ਤੁਸੀਂ ਕਹਿੰਦੇ ਘਰ ਜਾ ਕੇ ਦੱਸਣਾ ਹੈ। ਹੁਣ ਘਰ ਆ ਗਏ, ਹੁਣ ਗੱਲ ਦੱਸੋ ਵੀ ਕੀ ਗੱਲ ਹੋਈ ਹੈ।
ਉਹ ਗੱਲ ਕੀ ਪਰਮੀਤ, ਜੋਬਨ ਪੈਲੀ 'ਚ ਸੀ ਨਾ, ਤੇਰੇ ਸਾਹਮਣੇ ਤੇ ਮੈਂ ਗਿਆ ਤੇ ਜੋਬਨ ਨੂੰ ਨਾ ਮੈਂ ਦੱਸ ਹੀ ਦਿੱਤਾ ਆ।
ਅੱਛਾ। ਅੱਛਾ, ਕੀ ਕਹਿੰਦਾ ਫਿਰ?
ਕਹਿਣਾ ਕੀ ਆ ਉਹਨੇ, ਉਹ ਗੱਲ ਪਿਆ ਸੀ ਕਰਨਾ, ਕਹਿੰਦਾ ਭਾਜੀ ਤੁਸੀਂ ਮੈਨੂੰ ਪਹਿਲੇ ਕਿਉਂ ਨਹੀਂ ਦੱਸਿਆ, ਇੰਨੇ ਦਿਨ ਹੋ ਗਏ ਸੀ। ਰੁਪਿੰਦਰ ਵੀ ਆਈ ਇੱਥੇ ਤੇ ਚੁੱਪ ਚਪੀਤੀ ਚਲ ਗਈ। ਮੈਂ ਤੇ ਕਹਿੰਦਾ ਪਹਿਲੇ ਹੀ ਸੋਚਦਾ ਸੀ ਤੂੰ ਗੱਲ ਹੈਗੀ ਆ, ਤੁਸੀਂ ਮੈਨੂੰ ਪਹਿਲੇ ਦੱਸ ਦਿੰਦੇ। ਤੇ ਮੈਂ ਕਿਹਾ ਵੀ ਜੋਬਨ ਤੈਨੂੰ ਮੈਂ ਕੀ ਦੱਸਦਾ, ਤੇਰੇ ਵੀ ਹਾਲਾਤ ਕਿਹੜੇ ਚੰਗੇ ਸੀ ਯਾਰ, ਆੜ੍ਹਤੀਏ ਦੇ ਪੈਸੇ ਯਾਰ ਤੇਰੇ ਸਿਰ ਪਏ ਦੇ ਆ ਦੇਣ ਵਾਲੇ, ਤੇ ਦੂਜਾ ਤੈਨੂੰ ਮੈਂ ਕਿੱਦਾਂ ਉੱਪਰੋਂ ਇਹ ਕਿਹੜਾ ਕੰਮ ਕਹਿ ਦਿੰਦਾ। ਪਰ ਇੱਕ ਗੱਲ ਹੀ ਉਹ ਪਰਮੀਤ, ਉਹਨੇ ਵਿਚਾਰੇ ਨੇ ਨਾ ਕੋਈ ਵੀ ਮਾੜਾ ਸ਼ਬਦ ਨਹੀਂ ਮੈਨੂੰ ਬੋਲਿਆ।
ਹਾਂ। ਅੱਛਾ।
ਉਹਦੀ ਜਗ੍ਹਾ ਤੇ ਕੋਈ ਹੋਰ ਹੁੰਦਾ ਨਾ ਤਾਂ ਮੇਰੇ ਗਲ ਪੈਂਦਾ ਹੁਣ ਕਿ ਹੁਣ ਤੁਸੀਂ ਆਪਣੀ ਮਰਜ਼ੀ ਨਾਲ ਹੀ ਛਾਪ ਮੋੜ ਆਏ ਹੋ, ਪਹਿਲੇ ਤੁਸੀਂ ਪਵਾ ਲਈ ਸੀ, ਉੱਤੋਂ ਇੰਨਾ ਸਿਆਣਾ ਹੀ ਉਹ ਕਹਿੰਦਾ ਭਾਜੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਭੈਣ ਦਾ ਘਰ ਤੇ ਵਸਾਣਾ ਹੀ ਆ ਕਹਿੰਦਾ।
ਹਮ, ਹਾਂਜੀ। ਹਾਂਜੀ।
ਤੇ ਮੈਂ ਵੀ ਪਰਮੀਤ ਕਹਿ ਕੇ ਆਇਆ ਜੋਬਨ ਨੂੰ, ਮੈਂ ਕਿਹਾ ਜੋਬਨ ਤੂੰ ਟੈਨਸ਼ਨ ਨਾ ਲਈ, ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਕਰੀਂ, ਜਿੰਨੀ ਕੁ ਮੇਰੇ ਕੋਲ ਹੋਏਗੀ ਮੈਂ ਕਰਾਂਗਾ ਤੇਰੀ ਮਦਦ।
ਤੁਸੀਂ ਵੀ ਜਦੋਂ ਬੰਬੀ ਵੱਲ ਗਏ ਸੀ ਨਾ, ਜੋਤ ਤੋਂ ਦੀ ਮੰਮੀ ਪੁੱਛਣ ਡਏ ਸੀ ਵੀ ਕੀ ਗੱਲ ਹੋਈ ਹੈ, ਵੀ ਰੁਪਿੰਦਰ ਇਦਾਂ ਕਿਉਂ ਆਈ ਹੈ।
ਅੱਛਾ।
ਮੈਂ ਤਾਂ ਕੋਈ ਗੱਲ ਦੱਸੀ ਨਹੀਂ, ਤੁਸੀਂ ਮਨਾ ਜੋ ਕੀਤਾ ਸੀ। ਕੋਈ ਗੱਲ ਨਹੀਂ, ਜੋਬਨ ਨੂੰ ਤੁਸੀਂ ਦੱਸ ਹੀ ਦਿੱਤਾ ਹੈ, ਉਹਨੇ ਆਪੇ ਆਣ ਕੇ ਘਰ ਗੱਲ ਕਰ ਦੇਣੀ।
ਇਹ ਆਹੋ ਪਰਮੀਤ, ਮੈਂ ਵੀ ਉਦਾਂ ਦਾ ਸੋਚਣ ਡਿਆ ਸੀ ਵੀ ਮੈਂ ਪਹਿਲੇ ਉਹਦੇ ਨਾਲ ਗੱਲ ਕਰ ਹੀ ਲਵਾਂ। ਤੇ ਬਾਬਾ ਮੇਰਾ ਨਾ ਦਿਲ ਹੋਰ ਦਾ ਹੋਰ ਹੋਇਆ ਸੀ ਜੋਬਨ ਨਾਲ ਗੱਲ ਕਰਕੇ। ਮੇਰੇ ਦਿਮਾਗ ਤੇ ਨਾ ਵੀ ਬੋਝ ਜਿਹਾ ਸੀ ਬਣੇ ਦਾ। ਤੇ ਚੱਲ ਅੱਗੋਂ ਜੋਬਨ ਨੇ ਵੀ ਗੱਲ ਵਧੀਆ ਕੀਤੀ ਆ, ਕਹਿੰਦਾ ਭਾਜੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, 2 ਕੁ ਮਹੀਨੇ ਦਾ ਟਾਈਮ ਦੇ ਦਿਓ।
ਚਲੋ ਜੋਬਨ ਨੂੰ ਪਤਾ ਲੱਗ ਗਿਆ ਨਾ, ਆਪੇ ਤੁਸੀਂ ਰਲ ਮਿਲ ਕੇ ਹੱਲ ਕੱਢ ਲਿਓ ਹੁਣ ਕੋਈ।
ਆਹੋ ਚਲੋ ਉਹ ਤੇ ਹੱਲ ਕੱਢਣਾ ਹੀ ਪੈਣਾ ਵਾ। ਚਲੋ ਠੀਕ ਆ, ਮੈਂ ਪੈਲੀ ਵੱਲ ਫੇਰਾ ਮਾਰ ਆਵਾਂ ਫਿਰ।
ਹੂੰ, ਠੀਕ।
ਮੇਰੀ ਸੁਣੋ ਗੱਲ, ਸਾਰੇ ਪੱਤੇ ਨਾ ਆਪਣੇ ਉਲਟ ਹੀ ਚੱਲਣ ਡਏ ਆ, ਤੇ ਕੋਈ ਦਿਮਾਗ ਲਾਓ ਹੁਣ ਕਿੱਦਾਂ ਗਾੜੀ ਹੱਲ ਕਰਨਾ ਵਾ।
ਰਮਨ, ਦਿਮਾਗ ਮੈਂ ਤਾਂ ਲਾਵਾਂ ਵੀ ਜੇ ਕੁੜੀ ਦਾ ਪਿਓ ਹੋਵੇ ਗਾੜੀ, ਉੱਥੇ ਹੈਗੀ ਆ ਜਨਾਨੀ, ਉਹਦੇ ਨਾਲ ਮੈਂ ਕਾਹਦਾ ਮੱਥਾ ਮਾਰਾਂ ਦੱਸ। ਇੱਕ ਤੈਨੂੰ ਮੈਂ ਸਲਾਹ ਦਿੰਦਾ ਵਾਂ, ਤੇਰੀ ਭੈਣ ਇਹ ਕੰਮ ਕਰ ਸਕਦੀ ਆ, ਹੋਰ ਨਹੀਂ ਕੋਈ ਵੀ ਕਰ ਸਕਦਾ। ਉਹਨੂੰ ਕਹਿ ਇਦਾਂ ਕਰ ਵੀ ਉੱਥੇ ਜਾ ਜਾਂ ਰੁਪਿੰਦਰ ਨੂੰ ਘਰੋਂ ਕੱਢ, ਗੱਲਾਂ ਬਾਤਾਂ ਕਰ। ਇਹਨਾਂ ਗੱਲਾਂ ਤੋਂ ਬਗੈਰ ਸਾਡੇ ਕੋਲ ਕੋਈ ਹੱਲ ਨਹੀਂ ਹੈ।
ਭੈਣ ਨੂੰ ਤਾਂ ਮੈਂ ਫੋਨ ਕਰ ਦੂੰਗੀ, ਉਹ ਆ ਵੀ ਜਾਊਗੀ ਤੇ ਮੇਰੇ ਨਾਲ ਉਹਦੇ ਪਿੰਡ ਵੀ ਚਲ ਜੂਗੀ, ਪਰ ਉਹ ਵਿਚਾਰੀ ਇਕੱਲੀ ਕਰੂਗੀ ਕੀ?
ਰਮਨ, ਜਨਾਨੀ ਨਾਲ ਜਨਾਨੀ ਗੱਲ ਕਰ ਸਕਦੀ ਆ, ਉੱਥੇ ਬੰਦੇ ਨੇ ਥੋੜੀ ਗੱਲ ਕਰਨੀ ਆ।
ਜੇ ਤੁਸੀਂ ਇਹ ਗੱਲ ਕਹਿੰਦੇ ਜੇ ਨਾ ਜਨਾਨੀ ਨਾਲ ਜਨਾਨੀ ਗੱਲ ਕਰ ਸਕਦੀ ਆ, ਫਿਰ ਤੁਸੀਂ ਸਾਡੀ ਗੱਲ ਵਿੱਚ ਨਾ ਆਇਓ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ ਵੀ ਇਹ ਗੇਮ ਕਿੱਦਾਂ ਗਾੜੀ ਚਲਾਉਣੀ ਆ।
ਤੂੰ ਗੇਮ ਚਲਾ ਦੇ ਜਿੱਦਾਂ ਵੀ ਚੱਲਦੀ ਆ।
ਵੇਖਿਓ ਸਹੀ, ਟੀਟ ਨੇ ਮਾਰ ਦੇਣਾ, ਇੱਥੇ ਆਉਣਗੇ ਨਾ ਤੇ ਮੈਨੂੰ ਵੀ ਰਮਨ ਨਾ ਕਿਹੋ।
ਤੂੰ ਪਹਿਲਾਂ ਆਪਣੀ ਭੈਣ ਨੂੰ ਤੇ ਸੱਦ।
ਆ ਭੈਣ ਦੀ ਫਿਕਰ ਨਾ ਕਰੋ, ਭੈਣ ਤਾਂ ਮੇਰੀ ਮਿਸ ਕਾਲ ਤੇ ਹੀ ਆ ਜਾਊਗੀ। ਭੈਣ ਦੀ ਗੱਲ ਤੇ ਤੁਸੀਂ ਮੰਨਦੇ ਨਹੀਂ ਜੇ, ਭੈਣ ਤੇ ਸਾਨੂੰ ਸਿੱਧੇ ਰਾਹ ਪਾਉਣ ਡਈ ਆ। ਉਹ ਤੇ ਕਹਿਣ ਡਈ ਆ ਇਹਨੂੰ ਕਿਸੇ ਤਰੀਕੇ ਨਾਲ ਘਰੋਂ ਬਾਹਰ ਕੱਢੋ ਤੇ ਮੈਂ ਰਿਸ਼ਤਾ ਕਰਾਉਂਦੀ ਆ ਮੁੰਡੇ ਤੁਹਾਡੇ ਨੂੰ, ਵਧੀਆ ਘਰ ਬਾਰ ਹੋਊਗਾ, ਵਧੀਆ ਪਰਿਵਾਰ ਹੋਊਗਾ, ਕੁੜੀ ਪੜ੍ਹੀ ਲਿਖੀ ਹੋਊਗੀ, ਗੱਡੀ ਵੀ ਵੱਡੀ ਦੇਣਗੇ, ਤੇ ਹੋਰ ਸਾਨੂੰ ਕੀ ਚਾਹੀਦਾ ਵਾ? ਇਹਨਾਂ ਦੇ ਮੂੰਹ ਤੇ ਚਪੇੜ ਫੇਰ ਹੀ ਵੱਜਣੀ ਆ ਜਿੱਦਣ ਸਾਡੇ ਘਰ ਗੱਡੀ ਆ ਗਈ।
ਉਹਨੂੰ ਤੂੰ ਘਰ ਸੱਦ, ਉਹ ਤੋਂ ਬਗੈਰ ਇਹ ਕੰਮ ਨਹੀਂ ਹੋਣਾ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਉਹਨੂੰ ਤਾਂ ਮੈਂ ਸੱਦ ਹੀ ਲੈਣਾ ਵਾ। ਫੋਨ ਤੇ ਸਾਰੀ ਗੱਲਬਾਤ ਉਹਦੇ ਨਾਲ ਮੇਰੀ ਹੋਈ ਆ।
ਅੱਛਾ।
ਆਂਦੀ ਸੀ ਰਿਸ਼ਤਾ ਮੇਰੇ ਹੱਥ 'ਚ ਹੈਗਾ ਵਾ, ਪਹਿਲਾਂ ਇਹਨੂੰ ਕਿਸੇ ਬੰਨੇ ਲਾਓ।
ਤੇ ਗੱਲ ਤੇ ਉਹਨੇ ਸਹੀ ਕਹੀ ਆ।
ਤੁਸੀਂ ਸਹਿਮਤ ਜੇ ਨਾ ਇਹ ਗੱਲ ਨਾਲ?
ਮੈਂ ਤੁਹਾਡੇ ਨਾਲ ਸਹਿਮਤ ਹਾਂ।
ਬਸ ਫਿਰ ਤੇ ਇਹਨੂੰ ਕੱਢਣ ਦਾ ਆਪਣਾ 2 ਮਿੰਟ ਦਾ ਕੰਮ ਆ। ਮੈਂ ਤਾਂ ਸੰਦੀਪ ਨੇ ਮਿੰਟੋ ਮਿੰਟ ਹੀ ਧੂ ਕੇ ਕੱਢੀ ਖੜੀ ਬਾਹਰ ਇਹ।
ਫਿਰ ਬਹੁਤਾ ਟਾਈਮ ਨਾ ਨਾ ਲਾਓ, ਇੱਕ ਦੋਵਾਂ ਦਿਨਾਂ 'ਚ ਕੰਮ ਕਰਕੇ ਪਰੇ ਮਾਰੋ।
ਆਹੋ, ਕਿਹੜੇ ਬਾਗ ਦੀ ਮੂਲੀ ਆ ਜਿਹਨੂੰ ਅੰਦਰ ਭਾਲਿਆ ਵਾ, ਏਸੀ ਲਾ ਕੇ ਬੈਠੀ ਰਹਿੰਦੀ ਆ।
ਜੇ ਤੁਸੀਂ ਇੱਕ ਗੱਲ ਵਿੱਚ ਮੇਰਾ ਸਾਥ ਦਿਓ ਤੇ।
ਦੱਸੋ ਤਾਂ ਸਹੀ।
ਦੱਸਣਾ ਕੀ ਆ, ਇਹਦਾ ਕੰਡਾ ਤੇ ਮੈਂ ਪੱਕਾ ਹੀ ਕੱਢ ਦੂੰਗੀ। ਇਹਨੂੰ ਟੀਕਾ ਟਾਕਾ ਲਵਾ ਦਿੰਨੇ ਆ ਤੇ ਕਵਾਂਗੇ ਸੁੱਤੀ ਪਈ ਨੂੰ ਅਟੈਕ ਹੋ ਗਿਆ ਵਾ। ਆ ਰੋਜ਼ ਤੇ ਖਬਰਾਂ ਸੁਣਦੇ ਆ, ਦੋ ਚਾਰ ਜਾਣੇ ਤਾਂ ਮਰੇ ਹੁੰਦੇ ਅਟੈਕ ਦੇ ਨਾਲ, ਤੇ ਕਵਾਂਗੇ ਕਰੋਨਾ ਕਰਾਨਾ ਦਾ ਟੀਕਾ ਲਾਇਆ ਸੀ, ਹੋ ਗਿਆ ਹੋਊਗਾ। ਚੱਲ ਫਿਰ ਪੱਕੀ ਛੁੱਟੀ ਇਹਦੀ ਤੇ ਮੁੰਡੇ ਦਾ ਨਵਾਂ ਵਿਆਹ ਕਰਾਂਗੇ ਆਪਾਂ।
ਰਮਨ, ਸਕੀਮ ਤੇ ਤੇਰੀ ਠੀਕ ਆ, ਪਰ ਇਹ ਆ ਵੀ 2-4 ਮਹੀਨੇ ਪਾ ਕੇ ਨਾ ਮੁੰਡੇ ਦਾ ਫਿਰ ਵਿਆਹ ਕਰ ਦਾਂਗੇ ਚੰਗੇ ਘਰ 'ਚ।
ਉਹੋ ਹੀ ਤਾਂ ਤੁਹਾਨੂੰ ਮੈਂ ਕਹਿਣ ਡਈ ਆ, ਇਹ ਕੰਮ ਹੋ ਗਿਆ ਨਾ, ਦੋ ਕੰਮ ਹੋ ਜਾਣੇ ਆ, ਸੱਪ ਵੀ ਮਰ ਜਾਣਾ ਵਾ ਤੇ ਲਾਠੀ ਵੀ ਨਹੀਂ ਟੁੱਟਣੀ। ਲੋਕਾਂ ਨੂੰ ਪਤਾ ਲੱਗਣ ਡਿਆ ਵਾ ਵੀ ਕੀ ਹੋਇਆ ਵਾ। ਲੋਕ ਸੁੱਤੇ ਹੀ ਸੌਂ ਜਾਂਦੇ ਆ, ਪਤਾ ਹੀ ਨਹੀਂ ਲੱਗਦਾ।
ਕਰ ਦੇ ਫਿਰ ਤੂੰ ਆਪਣੀ ਕਾਰਵਾਈ।
ਮੈਂ ਕਰਦੀ ਆ ਸੰਦੀਪ ਨਾਲ ਗੱਲ, ਮਾਵਾਂ ਧੀਆਂ ਸਲਾਹ ਕਰਦੀਆਂ ਵਾ। ਲਓ ਫਿਰ ਇਹਦਾ ਕੰਡਾ ਕੱਢਿਆ ਹੀ ਜਾਣ ਮੈਂ ਵੀ।
ਚੱਲ ਠੀਕ ਆ। ਗੱਲ ਤੇ ਰਮਨ ਦੀ ਠੀਕ ਆ ਵੀ ਟੀਕਾ ਲਾ ਕੇ ਤੇ ਇਹਦਾ ਕੰਮ ਕਰ ਦਿੰਦੇ ਆ, ਤੇ ਲੋਕੀ ਅੱਜ ਕੱਲ੍ਹ ਹੋਣ ਡੇ ਅਟੈਕ, ਕਹਿੰਦਾ ਕਿ ਅਟੈਕ ਹੋ ਗਿਆ।
ਸਮਝ ਨਹੀਂ ਆਉਂਦੀ ਕਿ ਰੁਪਿੰਦਰ ਨੂੰ ਫੋਨ ਕਰਕੇ ਕੀ ਕਹੂੰਗਾ। ਵਿਚਾਰੀ ਨੇ ਕਿੰਨੇ ਪਰਦੇ ਪਾਏ ਕਿ ਕਿਤੇ ਮੇਰੇ ਵੀਰ ਨੂੰ, ਮੇਰੇ ਪਰਿਵਾਰ ਨੂੰ ਕਿਤੇ ਟੈਨਸ਼ਨ ਨਾ ਕੋਈ ਹੋਵੇ। ਫਿਰ ਵੀ ਸਿਆਣੀ ਨਿਕਲੀ, ਆਪ ਤਸੀਹਾ ਕੱਟਦੀ ਰਹੀ ਤੇ ਮੈਨੂੰ ਨਹੀਂ ਕੋਈ ਗੱਲ ਦੱਸੀ। ਇੱਕ ਵਾਰੀ ਫੋਨ ਕਰਦਾ ਵਾਂ, ਕਹਿਣਾ ਵਾਂ ਵੀ ਤੂੰ ਨਾ ਕੋਈ ਟੈਨਸ਼ਨ ਲਈ, ਜਿਹੜਾ ਵੀ ਕੰਮ ਕਰਨਾ ਕੋਈ ਨਹੀਂ, ਰਲ ਮਿਲ ਕੇ ਕਰ ਲਾਂਗੇ। ਹੈਲੋ।
ਹੈਲੋ।
ਹੈਲੋ, ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂ ਵਧੀਆ, ਕੀ ਕਰਦੇ?
ਕੁਛ ਨਹੀਂ, ਕਰਨਾ ਕੀ ਜੇ, ਵਿਹਲੇ ਹੀ ਬਸ।
ਅੱਛਾ ਅੱਛਾ।
ਹਾਂਜੀ।
ਭਾਜੀ ਦਾ ਆਇਆ ਫੋਨ?
ਹਾਂਜੀ, ਆਇਆ ਸੀ ਉਹਨਾਂ ਦਾ, ਠੀਕ ਠਾਕ ਨੇ।
ਅੱਛਾ।
ਹਾਂਜੀ।
ਘਰ ਦੇ ਸੱਸ ਸਹੁਰਾ?
ਹਾਂਜੀ ਹਾਂਜੀ, ਉਹ ਵੀ ਵਧੀਆ, ਠੀਕ ਠਾਕ ਨੇ, ਡਏ ਸੀ ਕੰਮ ਕੁਮ ਹੀ ਕਰਨ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ, ਦੱਸੋ।
ਮੈਨੂੰ ਸੱਚੋ ਸੱਚ ਦੱਸ ਸਾਰੀ ਗੱਲ ਵੀ ਹੋਇਆ ਕੀ ਹੈ?
ਹੋਇਆ ਕੀ? ਕੁਛ ਵੀ ਨਹੀਂ ਵੀਰ ਜੀ, ਹੋਣਾ ਕੀ ਆ?
ਮੇਰੀ ਗੱਲ ਸੁਣ, ਹੁਣ ਪਰਦੇ ਨਾ ਪਾ ਬਹੁਤੇ, ਠੀਕ ਹੈ ਨਾ? ਮੈਨੂੰ ਸਾਰੀ ਗੱਲ ਦਾ ਪਤਾ ਵਾ। ਮੇਰੀ ਗੱਲ ਸੁਣ, ਹੁਣ ਪਰਦੇ ਨਾ ਪਾ, ਸੱਚੋ ਸੱਚ ਜਿਹੜੀ ਗੱਲ ਹੈਗੀ ਮੈਨੂੰ ਦੱਸ ਦੇ। ਮੁਖਤਿਆਰ ਭਾਜੀ ਆਏ ਸੀ ਅੱਜ ਘਰ।
ਨਹੀਂ ਵੀਰ ਜੀ, ਗੱਲ ਤੇ ਕੋਈ ਵੀ ਨਹੀਂ ਹੈਗੀ।
ਗੱਲ ਕਿਉਂ ਨਹੀਂ ਹੈਗੀ? ਜੇ ਤੈਨੂੰ ਤੇਰੇ ਸਹੁਰੇ ਤੰਗ ਕਰਦੇ ਆ ਜਾਂ ਕਹਿੰਦੇ ਗੱਡੀ ਵੱਲੋਂ, ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਦੱਸਣਾ?
ਵੀਰ ਜੀ, ਤੁਹਾਨੂੰ ਕਿੱਥੋਂ ਪਤਾ ਲੱਗਾ ਵਾ?
ਮੁਖਤਿਆਰ ਭਾਜੀ ਦੱਸ ਕੇ ਗਏ ਮੈਨੂੰ ਸਾਰੀ ਗੱਲ। ਤੂੰ ਸ਼ਦੈਣੇ ਮੈਨੂੰ ਗੱਲ ਦੱਸੀ ਨਹੀਂ।
ਚੱਲ ਕੋਈ ਗੱਲ ਨਹੀਂ ਵੀਰ ਜੀ, ਜੇ
ਲੈ ਦੱਸ, ਹੱਦ ਹੋ ਗਈ ਹੈ। ਨਹੀਂ, ਕੀ ਗੱਲ, ਟੈਨਸ਼ਨ ਕਿਉਂ ਨਹੀਂ ਲੈਣੀ? ਜਿਹੜੀ ਗੱਲ ਹੈਗੀ ਆ ਉਹਦਾ ਹੱਲ ਕੱਢਾਂਗੇ, ਠੀਕ ਆ ਨਾ?
ਉਹ ਕੋਈ ਗੱਲ ਨਹੀਂ ਆ ਵੀਰ ਜੀ, ਇਹ ਉਦਾਂ ਹੀ ਡਏ ਆ ਕਹਿਣ ਤੇ ਇਹਨਾਂ ਨੇ ਮੰਨ ਜਾਣਾ ਵਾ ਜਦੋਂ ਕਿਹਾ। ਤੁਸੀਂ ਐਵੇਂ ਨਾ 5 ਰੁਪਈਆਂ ਦੀ ਖਰਚ ਕੇ ਬਹਿ ਜਿਓ ਕਿਤੇ।
ਜਿਹੜੇ ਹਿਸਾਬ ਨਾਲ ਮੁਖਤਿਆਰ ਭਾਈ ਨੇ ਮੈਨੂੰ ਦੱਸਿਆ ਨਾ, ਮੰਨਣ ਵਾਲੀ ਮੈਨੂੰ ਗੱਲ ਨਹੀਂ ਲੱਗਣ ਦੀ। ਤੇ ਵੇਖ, ਮੇਰੀ ਗੱਲ ਇੱਕ ਧਿਆਨ ਨਾਲ ਹੁਣ ਸੁਣਨੀ ਤੂੰ।
ਹਾਂਜੀ।
ਤੂੰ ਆਪ ਕੋਈ ਇੱਥੇ ਗੱਲ ਨਹੀਂ ਕਰਨੀ, ਠੀਕ ਹੈ ਨਾ?
ਠੀਕ ਆ।
ਹਾਂ, ਤੂੰ ਸਿੱਧੀ ਗੱਲ ਕਹਿ ਦੇ, ਕਹੀਂ ਵੀਰ ਜੀ ਨਾਲ ਮੇਰੀ ਜੇ ਹੋ ਗਈ ਗੱਲ ਸਾਰੀ ਤੇ ਕੋਈ ਗੱਲ ਨਹੀਂ, ਉਹ ਜਿੱਦਾਂ ਵੀ ਕਰਨਗੇ ਤੁਹਾਡੇ ਨਾਲ ਗੱਲਬਾਤ ਕਰ ਲੈਣਗੇ।
ਹਾਂਜੀ। ਪਰ ਵੀਰ ਜੀ, ਸੱਚੀ ਮੈਨੂੰ ਇੰਨੀ ਸ਼ਰਮ ਆਉਂਦੀ ਆ ਨਾ ਵੀ ਮੈਂ ਕਿੱਦਾਂ ਤੁਹਾਨੂੰ ਕਹਿਣ ਡਈ ਆ।
ਹੁਣ ਮੇਰੀ ਗੱਲ ਸੁਣ, ਇਹ ਤੇ ਗੱਲ ਹੈ ਨਹੀਂ ਵੀ ਆਪਾਂ ਤੈਨੂੰ ਇੱਥੋਂ ਵਾਪਸ ਲੈ ਆਉਣਾ ਹਨਾ, ਅਸੀਂ ਵੀ ਬਹੁ ਘਰ ਵਸਾਉਣਾ ਇੱਥੇ ਤੇਰਾ। ਜੇ ਹੁਣ ਅਸੀਂ ਗੱਡੀ ਖੋਣੋਂ ਹੀ ਤੈਨੂੰ ਇੱਥੇ ਵਾਪਸ ਲਿਆਏ ਤੇ ਲੋਕਾਂ ਕੋਲ ਗੱਲਾਂ ਨਾ ਸੁਣਾਂਗੇ।
ਵੀਰ ਜੀ, ਉਹ ਤੇ ਹੈ ਹੀ ਆ, ਪਰ ਅੱਗੇ ਤੁਸੀਂ ਕਿਹੜਾ ਥੋੜਾ ਕੀਤਾ ਵਾ।
ਉਹ ਚੱਲ
ਆਪਣਾ ਵਿਆਹ ਤੇ ਜਿੰਨਾ ਖਰਚਾ ਹੋਇਆ ਪਹਿਲਾਂ, ਜਿਹੜਾ ਇੰਨਾ ਪੜ੍ਹਾਈ ਤੇ ਖਰਚਾ ਕੀਤਾ, ਉਹ ਕੋਈ ਖਰਚਾ ਨਹੀਂ ਹੋਇਆ।
ਉਹ ਚੱਲ ਕੋਈ ਗੱਲ ਨਹੀਂ, ਤੂੰ ਕਿਉਂ ਫਿਕਰ ਕਰਦੀ ਆ? ਉਹ ਸਾਰੀ ਮੇਰੀ ਟੈਨਸ਼ਨ ਵਾ, ਤੂੰ ਇਹ ਗੱਲ ਦੀ ਟੈਨਸ਼ਨ ਨਹੀਂ ਲੈਣੀ। ਤੂੰ ਚੁੱਪ ਕਰਕੇ ਉਹਨਾਂ ਨੂੰ ਕਹਿ ਦੇ ਵੀ ਮੇਰੀ ਵੀਰ ਜੀ ਨਾਲ ਗੱਲ ਹੋ ਗਈ ਆ, ਕੋਈ ਗੱਲ ਨਹੀਂ, ਇੱਕ ਦੋ ਦਿਨ ਚ ਆਪਾਂ ਆ ਕੇ ਤੇ ਇੱਥੇ ਬਹਿ ਕੇ ਗੱਲ ਸਾਰੀ ਕਰ ਲੈਂਦੇ ਹਾਂ, ਠੀਕ ਆ?
ਚਲੋ ਠੀਕ ਆ, ਤੁਸੀਂ ਜਿੱਦਾਂ ਕਹੋਗੇ ਓਦਾਂ ਹੀ।
ਹਾਂ, ਗੱਲਬਾਤ ਨਹੀਂ ਕੋਈ ਆਪਣੇ ਮੂੰਹ ਚੋਂ ਨਹੀਂ ਇਹੋ ਜਿਹੀ ਗੱਲਬਾਤ ਕਰਨੀ ਜਿਹੜੀ ਸਾਰੀ ਉਮਰ ਮੁੜ ਕੇ ਰੜਕਦੀ ਰਹੇ, ਠੀਕ ਆ?
ਨਹੀਂ ਨਹੀਂ ਵੀਰ ਜੀ, ਮੈਂ ਤੇ ਬਹੁਤ
ਅਸੀਂ ਕਿਹੜਾ ਵਾ ਵੀ ਹਾਂ ਨਹੀਂ ਨਹੀਂ, ਅਸੀਂ ਕਿਹੜਾ ਰਿਸ਼ਤਾ ਤੋੜਨ ਚ ਚਾਹੁੰਦੇ ਆ ਵੀ ਮਨਜ਼ੂਰ ਵਾ। ਅਸੀਂ ਤਾਂ ਚਾਹੁੰਦੇ ਆ ਵੀ ਤੇਰਾ ਘਰ ਵਸੇ। ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਅਸੀਂ ਕੋਈ ਮਾੜੀ ਚੰਗੀ ਨਾ ਕਰੀਏ ਤੇ ਤੂੰ ਮੇਰੀ ਭੈਣ ਸਿਆਣੀ ਬਣ ਕੇ ਰਹਿਣਾ ਵਾ। ਆਪਾਂ ਆ ਕੇ ਗੱਲਬਾਤ ਕਰ ਲਾਂਗੇ ਸਾਰੀ, ਠੀਕ ਆ?
ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਜਿੱਦਾਂ ਕਹੋਗੇ ਓਦਾਂ ਹੀ ਕਰ ਲਾਂਗੇ।
ਹਾਂ, ਅਵਲ ਤੇ ਪਹਿਲਾਂ ਉਹਨਾਂ ਨੂੰ ਸਮਝਾਵਾਂਗੇ ਵੀ ਚੱਲ ਕੋਈ ਗੱਲ ਨਹੀਂ, ਅਸੀਂ ਤੁਹਾਡੀ ਹੋਰ ਕੋਈ ਮੰਗ ਪੂਰੀ ਕਰ ਦਿੰਦੇ ਆ, ਤੇ ਜੇ ਚੱਲ ਮੰਨਣਗੇ ਤੇ ਤਾਂ ਵੀ ਕੋਈ ਗੱਲ ਨਹੀਂ, ਹਨਾ?
ਹਾਂਜੀ।
ਵੇਖ ਲਾਂਗੇ ਜਿੱਦਾਂ ਵੀ ਕਰਨਗੇ, ਬਹਿ ਕੇ ਗੱਲ ਕਰਨੀ।
ਚਲੋ ਠੀਕ ਆ, ਕੋਈ ਗੱਲ
ਤੇ ਹੁਣ ਟੈਨਸ਼ਨ ਲੈਣੀ ਤੂੰ ਮੇਰੀ ਭੈਣ ਨੇ, ਠੀਕ ਹੈ ਨਾ?
ਨਹੀਂ। ਨਹੀਂ ਨਹੀਂ, ਟੈਨਸ਼ਨ ਕਾਹਦੀ ਲੈਣੀ।
ਹਾਂ, ਠੀਕ ਹੈ, ਠੀਕ ਹੈ। ਹੈਂ, ਫਿਰ ਕਰਦਾ ਮੈਂ ਬਾਅਦ 'ਚ ਗੱਲ।
ਚਲੋ ਠੀਕ ਹੈ।
ਹੈਂ, ਠੀਕ ਠੀਕ।
ਵਿਚਾਰੇ ਮੈਨੂੰ ਕਹਿਣ ਤੇ ਦਏ ਆ, ਹੌਸਲਾ ਤੇ ਦੇਈ ਜਾਂਦੇ ਆ ਵੀ ਚੱਲ ਕੋਈ ਗੱਲ ਨਹੀਂ ਆ, ਮੈਂ ਗੱਡੀ ਦੇ ਦੂੰਗਾ। ਪਰ ਕਿੱਦਾਂ ਦਊਗਾ ਵਿਚਾਰਾ, ਉਹ ਤੇ ਮੈਨੂੰ ਪਤਾ ਨਾ ਕਿਹੜੇ ਹਾਲਾਂ ਚੋਂ ਲੰਘ ਕੇ ਇਹ ਕੰਮ ਕਰੂਗਾ। ਉਹ ਵੀ ਤਾਂ ਡਏ ਆ ਵਿਚਾਰੇ ਵੀ ਚੱਲ ਭੈਣ ਦਾ ਘਰ ਵਸਦਾ ਰਹੂਗਾ। ਪਰ ਇਹੋ ਜਿਹੇ ਘਰ ਨੂੰ ਕੀ ਕਰਨਾ, ਨਾਲੇ ਇਹੋ ਜਿਹੀ ਰਿਸ਼ਤੇਦਾਰੀ ਨੂੰ ਕੀ ਕਰਨਾ ਜਿਨ੍ਹਾਂ ਵਿੱਚ ਇੰਨਾ ਲਾਲਚ, ਬੰਦੇ ਦੀ ਕਦਰ ਹੈ ਨਹੀਂ ਆ, ਸਿਰਫ ਚੀਜ਼ਾਂ ਦੀ ਹੋ ਗਈ। ਕੀ ਕਰ ਸਕਦੇ ਆ, ਮੰਨਣਾ ਹੀ ਪੈਣਾ ਹੁਣ।
ਕੁੜੀ ਨੂੰ ਹੌਸਲਾ ਤੇ ਦੇਤਾ ਵਾ, ਪਰ ਹੁਣ ਨਾ ਗੱਡੀ ਦਾ ਕੋਈ ਨਾ ਕੋਈ ਜੁਗਾੜ ਕਰਨਾ ਹੀ ਪੈਣਾ ਵਾ ਜੇ ਤੇ ਕੁੜੀ ਦਾ ਘਰ ਵਸਾਉਣਾ ਤੇ। ਜੇ ਨਾ ਕੀਤਾ ਤੇ ਫੇਰ ਇਹਨਾਂ ਕੁੜੀ ਨੂੰ ਤੰਗ ਕਰਦੇ ਰਹਿਣਾ। ਕੀ ਕਰਾਂ ਯਾਰ, ਪਰ ਮੈਨੂੰ ਲੱਗਦਾ ਨਹੀਂ ਸੀਗਾ ਕਿ ਇਦਾਂ ਦੇ ਬੰਦੇ ਹੋਣਗੇ। ਹੁਣ ਮੁੰਡਾ ਵਾ, ਬੜਾ ਵਧੀਆ ਲੱਗਦਾ ਸੀਗਾ, ਸੁਭਾਅ ਵੀ ਇੰਨਾ ਮਿੱਠਾ, ਕਦੀ ਸੋਚਿਆ ਹੀ ਨਹੀਂ ਵੀ ਆਹ ਗੱਲ ਕਰਨਗੇ।
ਪਤਾ ਨਹੀਂ ਗਾ ਲੱਗਦਾ ਕੱਖ ਵੀ। ਤਾਂਹੋਂ ਤਾਂ ਸਿਆਣੇ ਕਹਿੰਦੇ ਆ ਵੀ ਇਹ ਗੱਲਾਂ ਪਹਿਲਾਂ ਕਰ ਲੈਣੀਆਂ ਚਾਹੀਦੀਆਂ। ਹੁਣ ਜਾਂ ਡੈਡੀ ਹੁੰਦੇ ਤੇ ਚੱਲ ਉਹ ਆਪ ਗੱਲ ਕਰਦੇ ਸਾਰੀ। ਹੁਣ ਜਿੰਨਾ ਕੁ ਸਾਨੂੰ ਪਤਾ ਸੀ, ਅਸੀਂ ਤਾਂ ਆਪਣੀ ਸੋਚ ਦੇ ਮੁਤਾਬਕ ਹੀ ਕਰਨਾ ਨਾ। ਚਲੋ ਮੁਖਤਿਆਰ ਭਾਈ ਨਾਲ ਸਲਾਹ ਕਰਕੇ ਨਾ ਕਿਸੇ ਦਿਨ ਜਾਂਦੇ ਆ ਰੁਪਿੰਦਰ ਕੋਲ, ਉੱਥੇ ਜਾ ਕੇ ਗੱਲਬਾਤ ਕਰਕੇ ਆਉਂਦੇ ਆ। ਜੇ ਤੇ ਕੋਈ ਹੋਰ ਮੰਗ ਕਹਿਣਗੇ ਉਹ ਪੂਰੀ ਕਰ ਦਾਂਗੇ, ਗੱਡੀ ਤੋਂ ਸਾਡਾ ਖਹਿੜਾ ਛੁੱਟ ਜਾਊਗਾ।
ਸੰਦੀਪ।
ਆਜੋ ਮੰਮੀ।
ਪੁੱਤ ਇੱਥੇ ਬੈਠੀ ਸੀ ਤੂੰ ਆਣ ਕੇ?
ਕੀ ਕਰਨਾ ਸੀ ਅੰਦਰ?
ਚੁੱਪ ਜੀ ਆ, ਕੀ ਗੱਲ ਵਾ?
ਕੋਈ ਗੱਲ ਨਹੀਂ ਮੰਮੀ।
ਨਹੀਂ, ਤੇਰੇ ਚਿਹਰੇ ਤੋਂ ਮੈਨੂੰ ਲੱਗਣ ਡਿਆ ਵਾ, ਜੇ ਕੋਈ ਗੱਲ ਹੈਗੀ ਤਾਂ ਦੱਸ ਦੇ।
ਉਹ ਨਹੀਂ ਨਹੀਂ ਮੰਮੀ, ਤੁਹਾਨੂੰ ਵੈਸੇ ਲੱਗਣ ਡਿਆ ਵਾ।
ਵੈਸੇ ਨਹੀਂ ਲੱਗਣ ਡਿਆ, ਮੈਂ ਤੇਰੀ ਮਾਂ ਵਾਂ, ਮੈਂ ਤੇ ਚਿਹਰਾ ਵੇਖ ਕੇ ਹੀ ਦੱਸ ਦਿੰਨੀ ਆ ਵੀ ਅੱਜ ਖੁਸ਼ ਵਾਂ ਕਿ ਉਦਾਸ ਵਾਂ।
ਮੰਮੀ, ਤੁਹਾਨੂੰ ਕੀ ਦੱਸਾਂ, ਜੀ ਨਹੀਂ ਕਰਨ ਡਿਆ ਦੱਸਣ ਨੂੰ। ਇਹ ਨਾ ਮੇਰੇ ਨਾਲ ਨਾਰਾਜ਼ ਹੋ ਕੇ ਗਏ ਆ।
ਨਾਰਾਜ਼ ਹੋ ਕੇ ਗਏ ਆ? ਕੋਈ ਜ਼ਿਆਦਾ ਗੱਲ ਹੋਈ ਆ?
ਉਹ ਮੰਮੀ ਨਹੀਂ ਨਹੀਂ, ਗੱਲ ਇੰਨੀ ਵੱਡੀ ਨਹੀਂ ਹੋਈ, ਬਸ ਇੰਨਾ ਕਿਹਾ ਸੀ, ਕਹਿੰਦੇ ਆ ਜਾ ਪਿੰਡ ਚੱਲੀਏ, ਤੇ ਮੈਂ ਕਿਹਾ ਕੋਈ ਗੱਲ ਨਹੀਂ ਚੱਲ ਜਾਂਗੇ ਜਿੱਦਣ ਵਿਹਲੇ ਹੋਵਾਂਗੇ। ਬਸ ਇੰਨੀ ਗੱਲ ਤੋਂ ਹੀ ਨਾਰਾਜ਼ ਹੋ ਕੇ ਚੱਲ ਗਏ ਆ।
ਪੁੱਤ, ਇਹਦੇ ਵਿੱਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਵਾ? ਤੈਨੂੰ ਤਾਂ ਮੈਂ ਉਦਣ ਵੀ ਕਿਹਾ ਸੀ ਵੀ ਜੇ ਪਿੰਡ ਜਾਣਾ ਵਾ ਤੇ ਚੱਲ ਜਾ ਤੂੰ ਨਾਲ। ਸਾਡੇ ਘਰ ਵਿੱਚ ਰਹਿੰਦਿਆਂ ਜੇ ਮੇਰੀ ਧੀ ਨੂੰ ਤੰਗ ਕਰੂਗਾ ਨਾ, ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ।
ਉਹ ਮੰਮੀ ਨਹੀਂ ਨਹੀਂ, ਇੰਨਾ ਤੰਗ ਥੋੜੀ ਕੀਤਾ ਉਹਨਾਂ ਨੇ, ਬਸ ਇੰਨੀ ਗੱਲ ਤੋਂ ਹੀ ਮਾੜਾ ਜਿਹਾ ਨਾਰਾਜ਼ ਹੋ ਕੇ ਤੇ ਚੱਲ ਗਏ ਆ।
ਐ
ਜ਼ਿਆਦੀ ਵੱਡੀ ਗੱਲ ਨਹੀਂ ਹੋਈ, ਜੇ ਹੁੰਦੀ ਤੇ ਤੁਹਾਨੂੰ ਦੱਸਣੀ ਸੀ ਮੈਂ।
ਵੇਖ ਸੰਦੀਪ, ਕੁਛ ਪਾਵੀਂ ਨਾ। ਅੱਗੇ ਮੈਂ ਨਾ ਨਹੁੰ ਦੇ ਹੱਥੋਂ ਬੜੀ ਤੰਗ ਈ ਓ, ਇਹ ਨਾ ਹੋਵੇ ਮੁੜ ਕੇ ਜਵਾਈ ਦੇ ਹੱਥੋਂ ਮੈਂ ਤੰਗ ਹੋ ਜਾ।
ਉਹ ਨਹੀਂ ਮੰਮੀ, ਆ ਥੋੜਾ ਚਿਰ ਹੀ ਨਾਰਾਜ਼ ਹੁੰਦੇ ਹੁੰਦੇ ਆ, ਆਪੇ ਬੋਲ ਪੈਣਾ ਉਹਨਾਂ ਨੇ, ਤੁਸੀਂ ਟੈਨਸ਼ਨ ਨਾ ਲਓ।
ਨਹੀਂ, ਟੈਨਸ਼ਨ ਕਿਉਂ ਨਾ ਲਵਾਂ, ਟੈਨਸ਼ਨ ਤਾਂ ਅੱਗੇ ਮੈਨੂੰ ਉਹਨਾਂ ਦੀ ਲੱਗੀ ਸੀ, ਉੱਤੋਂ ਹੁਣ ਤੇਰੀ ਵੀ ਲੱਗ ਗਈ ਆ ਸਗੋਂ।
ਮੰਮੀ, ਤੁਹਾਡੇ ਹੁੰਦਿਆਂ ਕੋਈ ਕੁਝ ਕਹਿ ਜਾਊਗਾ ਮੈਨੂੰ?
ਮੇਰੇ ਹੁੰਦਿਆਂ ਤੇਰੀ ਨਾ ਵਾਹ ਵੱਲ ਕੋਈ ਵੇਖ ਨਹੀਂ ਸਕਦਾ, ਪਰ ਫਿਰ ਵੀ ਨਾ ਤੇਰੀ ਮਾਂ ਵਾ, ਡਰ ਜਿਹਾ ਲੱਗਦਾ ਵਾ।
ਉਹ ਨਹੀਂ ਮੰਮੀ, ਇਹ ਰੁਪਿੰਦਰ ਵਰਗੇ ਨਹੀਂ ਆ, ਰੁਪਿੰਦਰ ਤੇ ਡਰਦੀ ਨਹੀਂ ਆ, ਇਹ ਡਰਦੇ ਆ ਤੁਹਾਡੇ ਤੋਂ।
ਚੱਲ ਇਹ ਗੱਲਾਂ ਤੇ ਤੂੰ ਛੱਡ ਹਾਂ, ਹੁਣ ਜਿਹੜੇ ਕੰਮ ਮੈਂ ਆਈ ਆ ਨਾ, ਮੇਰੀ ਗੱਲ ਸੁਣ ਤੂੰ।
ਕੀ ਗੱਲ ਹੋਈ ਮੰਮੀ?
ਗੱਲ ਕੀ ਹੋਣੀ ਆ, ਮੈਂ ਤੇਰੇ ਡੈਡੀ ਨਾਲ ਕੀਤੀ ਸੀ ਸਲਾਹ। ਮੇਰਾ ਇਰਾਦਾ ਵਾ ਇਹਨੂੰ ਸੁੱਤੀ ਪਈ ਨੂੰ ਕੋਈ ਟੀਕਾ ਟੂਕਾ ਲਵਾ ਦਈਏ ਤੇ ਕਵਾਂਗੇ ਇਹਨੂੰ ਅਟੈਕ ਹੋ ਗਿਆ ਵਾ। ਅੱਜ ਕੱਲ੍ਹ ਕਿੰਨੇ ਤਾਂ ਗਰਮੀ ਨਾਲ ਲੋਕਾਂ ਨੂੰ ਅਟੈਕ ਹੋਣ ਡਏ ਆ, ਸਾਡੇ ਗਲੋਂ ਇਹ ਇਦਾਂ ਹੀ ਲੱਥਣੀ ਆ। ਜੇ ਕਹੀਏ ਨਾ ਵੀ ਮੂੰਹੋਂ ਮੰਗ ਕੇ ਚੀਜ਼ ਲੈ ਲਈਏ, ਨਾ ਤਾਂ ਉਹਨਾਂ ਗੱਡੀ ਦੇਣੀ ਆ, ਇਹ ਵੀ ਬਲਾ ਸਾਡੇ ਗਲ ਪਈ ਰਹਿਣੀ ਆ। ਮਾਸੀ ਤੇਰੀ ਕਹਿਣ ਡਈ ਆ ਇਹਨੂੰ ਗਾਂਹ ਪਿਛਾਂਹ ਕਰੋ, ਰਿਸ਼ਤਾ ਮੈਂ ਵਧੀਆ ਕਰਵਾ ਦੂੰਗੀ ਤੁਹਾਨੂੰ।
ਲੈ ਮੰਮੀ, ਆਹ ਤੇ ਸਕੀਮ ਤੁਸੀਂ ਵਧੀਆ ਸੋਚੀ ਆ, ਨਾਲੇ ਨਾ ਡੈਡੀ ਵੀ ਸਾਡੇ ਵੱਲ ਦੀ ਗੱਲ ਕਰਨ ਡੇ ਆ, ਹੋਰ ਸਾਨੂੰ ਕੀ ਚਾਹੀਦਾ ਵਾ। ਇਹਦਾ ਨਾ ਛੇਤੀ ਛੇਤੀ ਕੰਡਾ ਕੱਢੋ ਤੇ ਜਿਹੜਾ ਮਾਸੀ ਰਿਸ਼ਤਾ ਕਰਾਉਣ ਡੇ ਆ ਨਾ, ਉਹ ਕਰੀਏ ਆਪਾਂ।
ਇਹ ਗੱਲ ਤੇ ਮੈਂ ਸੋਚਣ ਡਈ ਆ।
ਵੀ ਰਾਤੋਂ ਦਿਨ ਨਾ ਚੜੇ, ਇਹ ਕੰਮ ਹੋ ਜੇ। ਕੋਈ ਗੱਲ ਨਹੀਂ, ਇਹ ਕੰਡਾ ਵੀ ਅਸੀਂ ਮਾਵਾਂ ਧੀਆਂ ਹੀ ਕੱਢਣਾ, ਹੋਰ ਨਹੀਂ ਕਿਸੇ ਨੇ ਗਾਂਹ ਹੋਣਾ।
ਮੇਰੀ ਨਾ ਟੈਨਸ਼ਨ ਲਿਓ, ਕੋਈ ਗੱਲ ਨਹੀਂ, ਉਹ ਤਾਂ ਮੈਂ ਆਪੇ ਮਨਾ ਲੈਣਾ ਉਹਨਾਂ ਨੂੰ।
ਚੱਲ ਕੋਈ ਨਹੀਂ, ਆਹ ਕੰਮ ਕਰ ਮੇਰੇ ਨਾਲ।
ਚਲੋ ਆਜੋ।